ਅੱਜ ਸਾਨੂੰ ਅਰਲੀ ਮਾਰਨਿੰਗ ਕਰੀਬ ਸਾਢੇ ਪੰਜ ਵਜੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅ, ਬ- ਬੰਦਾ ਹੈਗਾ ਜਿਹਦੀ ਉਮਰ ਕਰੀਬ ਪੈਂਤੀ ਸਾਲ ਹੈ, ਕੁਲਵਿੰਦਰ ਉਰਫ ਕਿੰਦਾ ਇਹਦਾ ਨਾਮ ਹੈਗਾ। ਅ, ਇਹਦੀ ਡੈਥ ਹੋਈ ਹੈਗੀ ਹੈ, ਇਹਦਾ ਮਰਡਰ ਹੋਇਆ ਹੈ। ਤੇ ਇਮੀਡੀਏਟਲੀ ਜਿਹੜਾ ਮਰਡਰ ਸੀਗਾ ਉਹ ਬੜੇ ਬਰੂਟਲ ਤਰੀਕੇ ਨਾਲ ਕੀਤਾ ਗਿਆ ਸੀ। ਅ, ਜਿਹੜਾ ਉਹਦੀ ਹੈਡ ਸੀਗਾ ਉਹ ਅਲੱਗ ਕੀਤਾ ਹੋਇਆ ਸੀ ਬਾਕੀ ਬਾਡੀ ਨਾਲੋਂ ਤੇ ਜਲਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ। ਤੇ ਅ, ਉਹਦੇ ਵਿੱਚ ਸਵਿਫਟਲੀ ਸਾਡੀ ਜਿਹੜੀ ਆਦਮਪੁਰ ਪੁਲਿਸ ਦੀ ਟੀਮ ਹੈ, ਐਸਐਚਓ ਆਦਮਪੁਰ, ਡੀਐਸਪੀ ਆਦਮਪੁਰ ਤੇ ਚੌਂਕੀ ਇੰਚਾਰਜ ਅਲਾਵਲਪੁਰ, ਤਿੰਨਾਂ ਦੀ ਟੀਮਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕੀਤੀ। ਤੇ ਜਿਹੜਾ ਅ, ਬੰਦਾ ਸੀਗਾ, ਜਿਹਨੇ ਜਿਹੜਾ ਅਕਿਊਜ਼ ਸੀਗਾ, ਉਹਦਾ ਨਾਮ ਹੈਗਾ ਜੀ ਆਪਣਾ ਅ, ਮ- ਅ, ਸੋਨੂ, ਅ, ਉਹਦੀ ਉਮਰ ਕਰੀਬ ਪੰਤਾਲੀ ਸਾਲ ਹੈ। ਉਹਨੂੰ ਇਮੀਡੀਏਟਲੀ ਸੀਸੀਟੀਵੀ ਕੈਮਰਾ ਚੈੱਕ ਕਰਦੇ ਹੋਏ ਉਹਦਾ ਰੂਟ ਬਣਾਇਆ ਗਿਆ ਕਿ ਕਿੱਧਰ ਨੂੰ ਗਿਆ ਹੈ ਤੇ ਇਮੀਡੀਏਟਲੀ ਵਿਦਇਨ ਟੂ ਆਵਰਸ ਅਸੀਂ ਬੰਦਾ ਜਿਹੜਾ ਹੈਗਾ ਉਹ ਰਾਉਂਡ ਅਪ ਕਰਕੇ ਉਹ ਤੋਂ ਅਗਲੀ ਪੁੱਛਗਿੱਛ ਕੀਤੀ ਤੇ ਉਹਨੇ ਜਿਹੜਾ ਹੈਗਾ ਆਪਣਾ ਇੱਕ ਅ, ਜੁਰਮ ਮੰਨਿਆ।
ਸਰ, ਕੀ ਕਾਰਨ ਕੀ ਸੀਗਾ ਕਿ ਕਿਉਂ ਉਹਨੇ ਮਰਡਰ ਕੀਤਾ ਤੇ ਕਿਵੇਂ ਕੀਤਾ?
ਜਿਹੜਾ ਅਕਿਊਜ਼ਡ ਹੈਗਾ ਬੇਸਿਕਲੀ ਇਹਨੇ ਇੱਕ ਪਹਿਲਾਂ ਅ, ਜਿਹੜਾ ਵਿਕਟਮ ਹੈ ਉਹਦੇ ਘਰ ਗਿਆ, ਉਹਦੇ ਦਾਤਰ ਦਾ ਵਾਰ ਕੀਤਾ ਸੀ ਤੇ ਉਹ ਤੋਂ ਬਾਅਦ ਅ, ਉਹਦੀ ਬਾਡੀ ਡੰਪ ਕਰਨ ਲਈ ਪੰਜਾਹ ਪੰਜਾਹ ਸੱਠ ਕਰੀਬ ਮੀਟਰ ਦੂਰ ਬ- ਬ- ਉੱਥੇ ਲੈ ਕੇ ਗਿਆ ਤੇ ਉਹਦੇ ਵਿੱਚ ਉਹਨੇ ਉਹਨੂੰ ਅ, ਸਾੜਨ ਦੀ ਵੀ ਕੋਸ਼ਿਸ਼ ਕੀਤੀ। ਤੇ ਜਦੋਂ ਉਹਦੇ ਉੱਤੇ ਅ, ਅੱਗ ਲੱਗੀ ਹੋਈ ਸੀ ਮ- ਤੇ ਉਹਨੂੰ ਉਹਨੂੰ ਕਵਰ ਕਰਨ ਕਰਕੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਦੋਂ ਅ, ਧਿਆਨ ਚ ਆਇਆ ਵੀ ਇਸ ਤਰ੍ਹਾਂ ਦੀ ਕੋਈ ਐਕਟੀਵਿਟੀ ਹੋ ਰਹੀ ਹੈ ਤੇ ਇਮੀਡੀਏਟਲੀ ਫਿਰ ਸਾਡੀ ਟੀਮਸ ਨੇ ਐਕਟਿਵ ਹੋ ਕੇ ਇਹ ਬੰਦੇ ਨੂੰ ਅਰੈਸਟ ਕੀਤਾ। ਜਿੱਥੋਂ ਤੱਕ ਇਹਦਾ ਮੋਟਿਵ ਹੈਗਾ ਮਰਡਰ ਦਾ, ਉਹ ਇਹ ਹੈ ਕਿ ਜਿਹੜਾ ਅ, ਦੋਸ਼ੀ ਹੈਗਾ ਹੈ, ਇਹ ਬੇਸਿਕਲੀ ਇੱਕ ਪ- ਪੁਰਾਣਾ ਚੋਰ ਹੈਗਾ ਹੈ, ਅ, ਸਜ਼ਾ ਵੀ ਹੋਇਆ ਹੋਇਆ ਹੈ। ਚਾਰ ਸੌ ਸਤਵੰਜਾ ਤਿੰਨ ਸੌ ਅੱਸੀ ਸੈਕਸ਼ਨਸ ਦੇ ਅੰਡਰ ਉੱਨੀ ਸੱਤ ਬਾਈ ਮੁਕੱਦਮਾ ਨੰਬਰ ਇੱਕ ਸੌ ਤੇਈ ਪੀਐਸ ਆਦਮਪੁਰ ਇਹਦੇ ਖਿਲਾਫ ਦਰਜ ਹੈ। ਇੱਕ ਸਾਲ ਦੀ ਇਹਨੂੰ ਸਜ਼ਾ ਵੀ ਹੋਈ ਹੋਈ ਹੈ। ਤੇ ਇਹਨੂੰ ਇਹ ਸੀਗਾ ਕਿ ਅ, ਇਹ ਦੋਨੋਂ ਬੰਦੇ ਪਹਿਲਾਂ ਆਪਸ 'ਚ ਮਤਲਬ ਇੱਕ ਦੂਜੇ ਦੋਸਤ ਵੀ ਸੀਗੇ। ਇਹਨੂੰ ਇਹ ਰੰਜਿਸ਼ ਸੀਗੀ ਮੈਂ ਜੇਲ੍ਹ ਚਲੇ ਗਿਆ, ਇਹ ਇਹ ਰਹਿ ਗਿਆ ਬੰਦਾ, ਕਿ ਇਹ ਵੀ ਮੇਰੇ ਨਾਲ ਸੀ ਚੋਰੀਆਂ ਕਰਦਾ, ਬਟ ਜਦ ਕਿ ਅ, ਇਹਨੂੰ ਸਜ਼ਾ ਨਹੀਂ ਹੋਈ ਤੋ ਇਹ ਰੰਜਿਸ਼ ਰੱਖਦਾ ਸੀਗਾ। ਤੇ ਜਦੋਂ ਅ, ਇਹ ਜੇਲ੍ਹ ਗਿਆ, ਇਹਨੇ ਕੁਝ ਪੈਸੇ ਵੀ ਇਹ ਆਪਣੇ ਇਹਦੇ ਕੋਲ ਰੱਖਤੇ ਸੀਗੇ ਦੋਸ਼ੀ ਅ, ਜਿਹੜਾ ਵਿਕਟਮ ਹੈਗਾ, ਤੇ ਉਹਦੀ ਖਾਰ ਖਾਂਦਾ ਸੀ, ਉਹਦੀ ਰੰਜਿਸ਼ ਰੱਖਦਾ ਸੀ, ਜਿਹਦੇ ਤਹਿਤ ਇਹ- ਇਹਨੇ ਇਹ ਜਿਹਾ ਬਰੂਟਲ ਮਰਡਰ ਜਿਹੜਾ ਹੈ ਉਹਨੂੰ ਅੰਜਾਮ ਦਿੱਤਾ ਜੀ।